ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ Aapnirasoi ਦੇ ਵਿੱਚ। ਅੱਜ ਆਪਾਂ ਤੁਹਾਨੂੰ ਇੱਕ ਨਵੇਂ ਤਰੀਕੇ ਦੀ ਚੀਜ਼ ਬਣਾਉਣੀ ਸਿਖਾਵਾਂਗੇ, ਜਿਹੜਾ ਹੈ ਤਾਂ ਸਨੈਕਸ ਹੈ, ਜਿਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਆਪਾਂ ਲਿੱਤੇ ਨੇ ਜੀ ਆਲੂ, ਸ਼ਿਮਲਾ ਮਿਰਚ, ਪਿਆਜ਼, ਅਦਰਕ, ਲਸਣ ਤੇ ਮਿਰਚਾਂ ਕੁੱਟੀਆਂ ਹੋਈਆਂ। ਸਭ ਤੋਂ ਪਹਿਲਾਂ ਆਪਾਂ ਲਗਾਵਾਂਗੇ ਆਪਣੇ ਆਲੂਆਂ ਨੂੰ ਤੜਕਾ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਹਿੰਗ ਤੇਲ ਦੇ ਵਿੱਚ। ਹਿੰਗ ਚੱਕਣ ਲੱਗ ਗਈ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਰਾਈ। ਰਾਈ ਦੇ ਨਾਲ ਟੇਸਟ ਬਹੁਤ ਵਧੀਆ ਆਉਣ ਲੱਗ ਜਾਂਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਪਿਆਜ਼, ਜਿਹੜੇ ਆਪਾਂ ਬਰੀਕ ਕੱਟੇ ਹੋਏ ਸੀਗੇ ਪਿਆਜ਼। ਹੁਣ ਆਪਾਂ ਇਹਨੂੰ ਥੋੜ੍ਹਾ ਹਿਲਾ ਕੇ ਵੀ ਇਹ ਤੇਲ ਦੇ ਵਿੱਚ ਮਿਕਸ ਜੇ ਹੋ ਜਾਣ। ਹੁਣ ਆਪਾਂ ਨਾਲ ਹੀ ਇਹਦੇ ਵਿੱਚ ਪਾ ਦੇਣੀਆਂ ਨੇ ਸ਼ਿਮਲਾ ਮਿਰਚਾਂ ਤੇ ਆ ਜਿਹੜਾ ਅਦਰਕ, ਲਸਣ ਤੇ ਮਿਰਚਾਂ ਦਾ ਜਿਹੜਾ ਕੁੱਟਿਆ ਹੋਇਆ ਪੇਸਟ ਹੈ ਉਹ। ਇਹਨਾਂ ਤਿੰਨਾਂ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਕੇ ਇਹਨੂੰ ਤੜਕੇ।
ਹੁਣ ਆਪਣਾ ਜਿਹੜਾ ਪਿਆਜ਼ ਤੇ ਸ਼ਿਮਲਾ ਮਿਰਚ ਹੈ, ਦੇਖੋ ਉਹ ਭੁੰਨ ਭੁੰਨਿਆ ਜਾ ਚੁੱਕਿਆ। ਆਪਾਂ ਇਹਨੂੰ ਚੰਗੀ ਤਰ੍ਹਾਂ ਨਹੀਂ ਭੁੰਨਣਾ ਹੈਗਾ, ਸਿਰਫ ਆਪਾਂ ਰੋਸਟ ਜਿਹਾ ਹੀ ਕਰਨਾ, ਕਿਉਂਕਿ ਕੱਚੇ ਸ਼ਿਮਲਾ ਮਿਰਚ ਤੇ ਪਿਆਜ਼ ਦੀ ਬਹੁਤ ਜ਼ਿਆਦਾ ਟੇਸਟ ਵਧੀਆ ਆਉਂਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਨਮਕ ਦਾ, ਬਾਕੀ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾਣਾ ਨਮਕ। ਤੇ ਹੁਣ ਆਪਾਂ ਪਾਵਾਂਗੇ ਜੀ ਔਰਗੈਨੋ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਚਿੱਲੀ ਫਲੇਕਸ। ਹੁਣ ਆਪਾਂ ਪਾਵਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਕਿ ਸਾਰੇ ਜਿਹੜੇ ਮਸਾਲੇ ਨੇ ਉਹ ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਹੋ ਕੇ ਭੁੱਜ ਜਾਣ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ। ਆਲੂਆਂ ਨੂੰ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਇਹਦੇ ਸਾਰੇ ਮਸਾਲਿਆਂ ਦੇ ਵਿੱਚ ਇਹਨਾਂ ਨੂੰ ਮਿਕਸ ਕਰ ਦੇਣਾ, ਤਾਂ ਕਿ ਸਾਰੇ ਲੂਣ, ਮਿਰਚ, ਮਸਾਲੇ, ਜਿਹੜੀਆਂ ਵੀ ਆਪਾਂ ਸਬਜ਼ੀਆਂ ਪਾਈਆਂ ਨੇ, ਉਹ ਸਾਰੇ ਇਹਦੇ ਵਿੱਚ ਮਿਕਸ ਹੋ ਜਾਣ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਉਣਾ ਏ ਗੈਸ ਔਨ ਤੇ। ਹੁਣ ਉਸ ਤੋਂ ਹਾਂਜੀ, ਆਪਾਂ ਹੁਣ ਉਹੀ ਵਾਲੀ ਕੜਾਹੀ ਲੈ ਲਈ, ਉਹ 'ਚੋਂ ਆਪਾਂ ਆਲੂ ਕੱਢ ਲਏ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਦੋ ਕੌਲੀਆਂ ਆਪਣੀਆਂ ਪਾਣੀ ਦੀਆਂ, ਕਿਉਂਕਿ ਆਪਾਂ ਇੱਕ ਕੌਲੀ ਲਿੱਤੀ ਹੈ ਸੂਜੀ ਦੀ ਤੇ ਇਹਦੇ ਵਿੱਚ ਆਪਾਂ ਦੋ ਕੌਲੀਆਂ ਪਾਣੀ ਦੀਆਂ ਪਾਵਾਂਗੇ, ਕਿਉਂਕਿ ਸੂਜੀ ਹੈ ਨਾ ਜਿਹੜੀ, ਉਹਦੇ ਵਿੱਚ ਜੇ ਇੱਕ ਕੌਲੀ ਲੈਂਦੇ ਤਾਂ ਉਹਦੇ ਵਾਸਤੇ ਡਬਲ ਪਾਣੀ ਆਪਾਂ ਨੂੰ ਪਾਉਣਾ ਪੈਂਦਾ ਏ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਔਰਗੈਨੋ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਿੱਲੀ ਫਲੇਕਸ। ਹੁਣ ਇਹਨੂੰ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਰਾਈ। ਹੁਣ ਆਪਾਂ ਪਾਵਾਂਗੇ ਨਮਕ, ਨਮਕ ਆਪਣੇ ਸਵਾਦ ਦੇ ਅਨੁਸਾਰ।
ਹੁਣ ਆਪਾਂ ਇਹ ਸਾਰੇ ਮਸਾਲਿਆਂ ਨੂੰ ਪਾਣੀ ਦੇ ਵਿੱਚ ਪਾ ਲਿਆ। ਹੁਣ ਆਪਾਂ ਇਹਨੂੰ ਹਿਲਾਵਾਂਗੇ ਤੇ ਵਿੱਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਿੰਗ। ਹਿੰਗ ਦੇ ਨਾਲ ਨਾਲੇ ਤਾਂ ਖੁਸ਼ਬੂ ਬਹੁਤ ਸੋਹਣੀ ਆਉਣ ਲੱਗ ਜਾਂਦੀ ਹੈ, ਨਾਲੇ ਟੇਸਟ ਵੀ ਵਧੀਆ ਹੁੰਦਾ, ਹਾਜ਼ਮੇਦਾਰ ਹੁੰਦੀ ਹੈ, ਉਹਦੇ ਕਰਕੇ ਹਿੰਗ ਪਾਉਂਦੀ ਹਾਂ ਮੈਂ। ਹੁਣ ਇਹ ਥੋੜ੍ਹਾ ਪਾਣੀ ਥੋੜ੍ਹਾ ਜਿਹਾ ਬਸ ਗਰਮ ਕਰਨਾ ਆਪਾਂ, ਜ਼ਿਆਦਾ ਨਹੀਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਤੋਂ ਤਿੰਨ ਚਮਚ ਦੇਸੀ ਘੀ ਦੇ। ਬਾਕੀ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਜਿਹੜਾ ਮਰਜ਼ੀ ਘੀ, ਰਿਫਾਈਨਡ ਜਾਂ ਤੇਲ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਜਿਹੜੀ ਤੁਸੀਂ ਯੂਜ਼ ਕਰਦੇ ਹੋ ਚੀਜ਼। ਹੁਣ ਇਹਨੂੰ ਪਾਣੀ ਗਰਮ ਹੋ ਗਿਆ ਦੇਖੋ ਆਪਣਾ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੂਜੀ। ਸੂਜੀ ਇੱਕਦਮ ਨਹੀਂ ਸਾਰੀ ਪਾਉਣੀ, ਥੋੜ੍ਹੀ ਥੋੜ੍ਹੀ ਕਰ ਕਰਕੇ ਨਾਲ ਦੀ ਨਾਲ ਹਿਲਾਉਂਦੇ ਜਾਣਾ ਏ। ਇਹਦਾ ਮਤਲਬ ਇਹ ਹੁੰਦਾ ਵੀ ਜੇ ਤੁਸੀਂ ਸੂਜੀ ਇਕੱਠੀ ਪਾ ਦਿੰਦੇ ਹੋ ਨਾ, ਤਾਂ ਗੱਠਾਂ ਬਣ ਜਾਂਦੀਆਂ ਨੇ ਵਿੱਚ। ਐਵੇਂ ਤੁਸੀਂ ਹੌਲੀ ਹੌਲੀ ਪਾਉਂਗੇ ਤਾਂ ਵਿੱਚ ਗੱਠਾਂ ਨਹੀਂ ਬਣਨਗੀਆਂ। ਤੇ ਆਪਾਂ ਕਿਉਂਕਿ ਇਹਨੂੰ ਆਟੇ ਟਾਈਪ ਬਣਾਉਣਾ ਹੈ, ਬਿਲਕੁਲ ਜਿਵੇਂ ਆਪਣਾ ਰੋਟੀ ਬਣਾਉਣ ਵਾਸਤੇ ਆਪਾਂ ਆਟਾ ਗੁੰਨਦੇ ਹਾਂ ਨਾ, ਇਹ ਉਵੇਂ ਦੀ ਹੋਣੀ ਚਾਹੀਦੀ ਹੈ। ਇਸ ਕਰਕੇ ਥੋੜ੍ਹੀ ਥੋੜ੍ਹੀ ਸੂਜੀ ਪਾ ਕੇ ਹੀ ਤੁਸੀਂ ਪਾਣੀ ਦੇ ਵਿੱਚ ਇਹਨੂੰ ਨਾਲ ਦੀ ਨਾਲ ਹਿਲਾਉਂਦੇ ਜਾਣਾ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਤੇ ਗੈਸ ਦੇ ਉੱਤੇ ਦੇਖੋ ਗਰਮ ਕਰ ਲਿਆ ਨਾ, ਸੂਜੀ ਨੇ ਸਾਰਾ ਪਾਣੀ ਸੋਖ ਲਿਆ ਤੇ ਇਹਦੇ ਕੜਾਹੀ ਛੱਡਣ ਲੱਗ ਗਿਆ, ਤਾਂ ਸਮਝ ਲਓ ਆਪਣਾ ਬੈਟਰ ਹੈ ਜਿਹੜਾ ਉਹ ਤਿਆਰ ਹੈ, ਜਿਹੜੇ ਆਪਾਂ ਸਨੈਕਸ ਬਣਾਉਣੇ ਨੇ ਉਹਨਾਂ ਵਾਸਤੇ। ਇਹਨੂੰ ਹਿਲਾਉਂਦੇ ਜਾਣਾ, ਕਿਉਂਕਿ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਵੀ ਗੱਠਾਂ ਜੇ ਥੋੜ੍ਹੀਆਂ ਬਹੁਤੀਆਂ ਬਣ ਵੀ ਜਾਂਦੀਆਂ ਨੇ ਤਾਂ ਉਹ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮੈਲਟ ਹੋ ਜਾਣ। ਤੇ ਹੁਣ ਆਪਾਂ ਇਹਨੂੰ ਚੈੱਕ ਕਰਾਂਗੇ ਕਿ ਗਰਮ ਬਹੁਤ ਜ਼ਿਆਦਾ ਹੈ, ਇਸ ਕਰਕੇ ਮੈਂ ਥੋੜ੍ਹਾ ਚਮਚ ਨਾਲ ਲਊਂਗੀ ਪਹਿਲਾਂ ਬੈਟਰ। ਚਮਚ ਦੇ ਨਾਲ ਲੈ ਕੇ ਹੁਣ ਆਪਾਂ ਇਹਨੂੰ ਠੰਡਾ ਕਰ ਲਿਆ ਥੋੜ੍ਹਾ ਜਿਹਾ। ਹੁਣ ਇਹਨੂੰ ਨਾ ਹੱਥ ਦੇ ਉੱਤੇ ਲੈ ਕੇ ਤੁਸੀਂ ਇਹਦੀ ਗੋਲ ਜਿਹੀ ਐਵੇਂ ਬਣਾ ਕੇ ਦੇਖਣਾ ਪੇੜੇ ਵਾਂਗੂ ਵੀ ਤੁਹਾਡਾ ਇਹ ਬਣ ਰਿਹਾ ਬਿਲਕੁਲ ਸਮੂਥ। ਦੇਖੋ ਆਪਣਾ ਇਹ ਬਣ ਗਿਆ ਨਾ ਗੋਲ ਜਿਹਾ। ਤੇ ਹੁਣ ਇਹਨੂੰ ਸਮਝ ਲਓ ਇਹ ਬੈਟਰ ਹੈ ਜਿਹੜਾ ਤੁਹਾਡਾ ਚੰਗੀ ਤਰ੍ਹਾਂ ਸਨੈਕਸ ਵਾਸਤੇ ਤਿਆਰ ਹੈ। ਹੁਣ ਆਪਾਂ ਇਹਨੂੰ ਸੂਜੀ ਨੂੰ ਕਰਾਂਗੇ ਠੰਡੀ। ਇਹਨੂੰ ਆਪਾਂ ਕਿਸੇ ਵੱਡੇ ਭਾਂਡੇ ਵਿੱਚ ਕੱਢ ਕੇ ਠੰਡੀ ਕਰਾਂਗੇ। ਹੁਣ ਇਹ ਚੰਗੀ ਤਰ੍ਹਾਂ ਆਪਣੀ ਠੰਡੀ ਹੋ ਚੁੱਕੀ ਹੈ ਸੂਜੀ, ਤੇ ਠੰਡੀ ਹੋਣ ਤੋਂ ਬਾਅਦ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਇਹਦੀਆਂ ਜਿਹੜੀਆਂ ਮਾੜੀਆਂ ਮੋਟੀਆਂ ਹੋਰ ਵੀ ਕੋਈ ਗੱਠਾਂ ਰਹਿ ਗਈਆਂ ਹੋਣੀਆਂ ਵਿੱਚ ਇੱਕ, ਤਾਂ ਆਪਾਂ ਉਹਨਾਂ ਨੂੰ ਸੈੱਟ ਕਰ ਲੈਣਾ। ਤੇ ਇਹਦੇ ਵਿੱਚ ਆਪਾਂ ਦੇਸੀ ਘੀ ਪਾ ਲਿਆ ਦੋ ਚਮਚ ਹੋਰ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਮਸਲ ਕੇ ਗੁੰਨਣਾ, ਜਿਵੇਂ ਆਪਣਾ ਆਟਾ ਹੁੰਦਾ ਆਪਾਂ ਉਵੇਂ ਗੁੰਨ ਲੈਣਾ। ਇਹਨੂੰ ਚੰਗੀ ਤਰ੍ਹਾਂ ਮਸਲ ਕੇ ਗੁੰਨਣਾ ਤਾਂ ਕਿ ਜਿਹੜਾ ਇਹਦਾ ਸਮੂਥ ਬਿਲਕੁਲ ਆਟਾ ਤਿਆਰ ਹੋਵੇ। ਇਹ ਜਦੋਂ ਪਰਾਤ ਨੂੰ ਇਹਨੇ ਛੱਡਣ ਲੱਗ ਗਿਆ ਤਾਂ ਕੱਲਾ ਮਤਲਬ ਵੀ ਆਪਣੇ ਐਨ।
ਦੇਖੋ, ਸੂਜੀ ਦਾ ਆਟਾ ਆਪਣਾ ਵਧੀਆ ਐਨ ਬਣ ਕੇ ਤਿਆਰ ਹੋ ਗਿਆ। ਇਹਨੇ ਐਵੇਂ ਪਰਾਤ ਛੱਡਣੀ ਸ਼ੁਰੂ ਕਰਤੀ। ਆਟਾ ਬਿਲਕੁਲ ਐਨ ਸਮੂਥ ਬਣ ਚੁੱਕਿਆ ਆਪਣਾ। ਐਵੇਂ ਦੇਖੋ ਆਪਾਂ ਇਹਨੂੰ, ਦੇਖੋ ਬਿਲਕੁਲ ਸਮੂਥ ਬਣ ਗਿਆ। ਹੁਣ ਆਪਾਂ ਇਹਦਾ ਅਗਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਆਪਾਂ ਆਪਣੇ ਚੱਕਲੇ ਦੇ ਉੱਤੇ ਲਗਾ ਰਹੇ ਹਾਂ ਤੇਲ। ਮੈਂ ਤੇਲ ਲਗਾ ਰਹੀ ਹਾਂ ਕਿਉਂਕਿ ਤੇਲ ਦੇ ਨਾਲ ਚਿਪਕੂਗਾ ਨਹੀਂ ਫਿਰ ਇਹ। ਤੇ ਐਵੇਂ ਮੈਂ ਬੇਲਣੇ ਦੇ ਉੱਤੇ ਵੀ ਤੇਲ ਲਗਾ ਰਹੀ ਹਾਂ। ਬੇਲਣੇ ਨੂੰ ਵੀ ਐਨ ਚੰਗੀ ਤਰ੍ਹਾਂ ਤੇਲ ਦੇ ਨਾਲ ਆਪਾਂ ਕਰ ਲੈਣਾ ਤਾਂ ਕਿ ਜਿਹੜਾ ਆਪਣਾ ਬੈਟਰ ਹੈ ਸੂਜੀ ਦਾ ਉਹ ਚੱਕਲੇ ਤੇ ਬੇਲਣੇ ਦੇ ਨਾਲ ਚਿਪਕੇ ਨਾ। ਇਹਨੂੰ ਚੰਗੀ ਤਰ੍ਹਾਂ ਐਵੇਂ ਮਲ ਲਓ। ਤੇ ਇਧਰੋਂ ਆਪਾਂ ਰੱਖ ਲਿਆ ਤਵਾ, ਠੀਕ ਹੈ। ਹੁਣ ਆਪਾਂ ਤਵੇ ਦੇ ਉੱਤੇ ਵੀ ਲਗਾ ਲਾਂਗੇ ਆਪਣਾ ਦੇਸੀ ਘੀ। ਇਹਦੇ ਉੱਤੇ ਜਿਵੇਂ ਆਪਾਂ ਲਗਾ ਲੈਂਦੇ ਆ। ਤਵਾ ਆਪਾਂ ਗਰਮ ਹੋਣਾ ਰੱਖਤਾ। ਇਹ ਆਪਾਂ ਸਿਮ ਤੇ ਰੱਖਿਆ ਹੋਇਆ ਹਲੇ ਤਵਾ। ਇਹਦੇ ਤੇ ਆਪਾਂ ਚੰਗੀ ਤਰ੍ਹਾਂ ਸਾਰੇ ਤੇ ਦੇਸੀ ਘੀ ਦੀ ਕੋਟਿੰਗ ਕਰ ਦਿੰਨੇ ਆ। ਹੁਣ ਆਪਾਂ ਇਧਰੋਂ ਲਵਾਂਗੇ ਆਪਾਂ ਆਪਣੇ ਸੂਜੀ ਦਾ ਪੇੜਾ। ਪੇੜਾ ਇਹ ਜਿਹੜਾ ਥੋੜਾ ਵੱਡਾ ਲਿਓ ਉਹ ਐਵੇਂ। ਤੇ ਹੁਣ ਆਪਾਂ ਇਹਦੀ ਬੇਲਣੀ ਆ ਇੱਕ ਰੋਟੀ ਟਾਈਪ। ਦੇਖੋ, ਇਹਨੂੰ ਆਪਾਂ ਐਵੇਂ ਰੋਟੀ ਦੀ ਸ਼ੇਪ ਦੇ ਵਿੱਚ ਵੇਲ ਲੈਣਾ। ਤੁਸੀਂ ਚੱਕਲੇ ਨੂੰ ਘੁਮਾ ਘੁਮਾ ਕੇ ਇਹਨੂੰ ਐਵੇਂ ਵੇਲ ਲਓ। ਐਵੇਂ ਵੇਲ ਲਿਆ। ਹੁਣ ਤੁਸੀਂ ਕੀ ਕਰਨਾ, ਐਵੇਂ ਇੱਕ ਗਲਾਸ ਲੈ ਲਓ। ਗਲਾਸ ਦੇ ਆਪਾਂ ਸਾਈਡਾਂ ਤੇ ਇੱਥੇ ਘੀ ਲਗਾ ਲੈਣਾ, ਤਾਂ ਕਿ ਜਿਹੜੀ ਆਪਾਂ ਹੁਣ ਇਹਨੂੰ ਨਾ ਕਟਿੰਗ ਕਰਨਾ ਹੈ, ਤਾਂ ਕਿ ਜਿਹੜੀ ਆਪਣੀ ਸੂਜੀ ਦਾ ਬੈਟਰ ਆ ਉਹ ਇਹਦੇ ਨਾਲ ਚਿਪਕੇ ਨਾ। ਐਵੇਂ ਆਪਾਂ ਲਗਾ ਲਿਆ। ਇਹਨੂੰ ਆਪਾਂ ਐਵੇਂ ਕਰ ਲਓ। ਸੋ ਜਿੰਨੇ ਤੁਹਾਡੇ ਤੋਂ ਮਤਲਬ ਵੀ ਇੱਕ ਰੋਟੀ ਦੇ ਵਿੱਚੋਂ ਜਿੰਨੇ ਆਪਣੇ ਕੋਲ ਆਉਂਦੇ ਨੇ, ਤੁਸੀਂ ਉਨੇ ਕੁ ਉਹਦੇ ਐਵੇਂ ਗੋਲੇ ਕੱਢ ਕੇ ਤਿਆਰ ਕਰ ਲਓ। ਦੇਖੋ, ਆਪਣੇ ਕੋਲ ਚਾਰ ਆ ਚੁੱਕੇ ਨੇ ਤੇ ਬਾਕੀ ਦਾ ਆਪਾਂ ਬੈਟਰ ਹੈ ਜਿਹੜਾ ਉਹ ਦੂਸਰੀ ਸੂਜੀ ਦੇ ਵਿੱਚ ਪਾ ਦੇਣਾ। ਇਹਨੂੰ ਆਪਾਂ ਇੱਧਰ ਰੱਖ ਦੇਣਾ। ਇਹ ਆਪਣੇ ਸੂਜੀ ਦੀਆਂ ਦੇਖੋ ਰੋਟੀਆਂ ਛੋਟੀਆਂ ਛੋਟੀਆਂ ਬਣ ਗਈਆਂ। ਹੁਣ ਆਪਾਂ ਜਿਹੜਾ ਆਪਾਂ ਆਲੂ ਤਿਆਰ ਕੀਤੇ ਸੀਗੇ ਨਾ, ਆਹ ਦੇਖੋ, ਜਿਹੜੇ ਆਪਾਂ ਆਲੂ ਤਿਆਰ ਕੀਤੇ ਸੀ, ਆਲੂ ਵੀ ਆਪਣੇ ਠੰਡੇ ਹੋ ਚੁੱਕੇ ਨੇ। ਆਲੂਆਂ ਨੂੰ ਆਪਾਂ ਲੈਣਾ, ਆਲੂਆਂ ਨੂੰ ਆਪਾਂ ਇਹਦੇ ਵਿੱਚ ਐਵੇਂ ਲਗਾ ਦੇਣਾ। ਬਾਕੀ ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਕਿੰਨੀ ਕੁ ਇਹਦੇ ਤੇ ਪਰਤ ਲਗਾਉਣੀ ਹੈ, ਆਲੂਆਂ ਨੂੰ ਜ਼ਿਆਦਾ ਲਗਾਉਣਾ ਜਾਂ ਘੱਟ ਲਗਾਉਣਾ, ਉਹ ਤੁਹਾਡਾ ਆਪਣੇ ਟੇਸਟ ਦੇ ਅਕੋਰਡਿੰਗ ਹੁੰਦਾ। ਇਹ ਜਿਹੜਾ ਸਨੈਕਸ ਹੈ, ਇਹ ਤੁਸੀਂ ਬੱਚਿਆਂ ਨੂੰ ਨਾ ਟਿਫਨ 'ਚ ਵੀ ਪਾ ਕੇ ਦੇ ਸਕਦੇ ਹੋ, ਕਿਉਂਕਿ ਇਹ ਹੈਲਦੀ ਸਨੈਕਸ ਹੈ। ਇਹ ਬਹੁਤ ਜ਼ਿਆਦਾ ਯੰਮੀ ਲੱਗਦਾ, ਕਿਉਂਕਿ ਬੱਚੇ ਆ ਨਾ ਜਿਹੜੇ, ਬੱਚਿਆਂ ਨੂੰ ਤਾਂ ਡੇਲੀ ਦਾ ਹੁੰਦਾ ਵੀ ਸਾਨੂੰ ਅਲੱਗ ਤੋਂ ਅਲੱਗ ਚੀਜ਼ ਹੋਵੇ। ਇੱਕੋ ਚੀਜ਼ ਖਾ ਕੇ ਬੱਚੇ ਵੀ ਬੋਰ ਹੋ ਜਾਂਦੇ ਨੇ, ਹੈ ਨਾ। ਮਾਵਾਂ ਨੂੰ ਵੀ ਹੁੰਦਾ ਵੀ ਨਹੀਂ, ਅਸੀਂ ਅਲੱਗ ਤੋਂ ਅਲੱਗ ਜਿਹੜੀ ਚੀਜ਼ ਸਾਡਾ ਬੱਚਾ ਖਾ ਕੇ ਆਵੇ। ਐਵੇਂ ਤੁਸੀਂ ਤਿਆਰ ਕਰਕੇ ਦੇ ਸਕਦੇ ਹੋ। ਬਾਕੀ ਹੋਰ ਵੀ ਤੁਸੀਂ ਤਿਆਰ ਇਹਨਾਂ ਨੂੰ ਕਰਕੇ ਨਾ ਰੱਖ ਵੀ ਸਕਦੇ ਹੋ ਫਰਿੱਜ ਦੇ ਵਿੱਚ ਵੀ। ਜਿਵੇਂ ਤੁਹਾਡੇ ਕਿਸੇ ਗੈਸਟ ਨੇ ਆਉਣਾ ਤਾਂ ਐਵੇਂ ਤੁਸੀਂ ਰੱਖ ਸਕਦੇ ਹੋ ਫਰਿੱਜ ਦੇ ਵਿੱਚ। ਇਹ ਚਾਰ ਤੋਂ ਪੰਜ ਦਿਨ ਐਵੇਂ ਰਹਿ ਜਾਂਦੇ ਨੇ, ਖਰਾਬ ਨਹੀਂ ਹੁੰਦੇ ਹੈਗੇ। ਹੁਣ ਆਪਾਂ ਇਹਨੂੰ ਦੋ ਪਹਿਲਾਂ ਆਪਾਂ ਤਿਆਰ ਕਰਦੇ ਹਾਂ, ਕਿਉਂਕਿ ਆਪਣੇ ਇਹਦੇ ਵਿੱਚੋਂ ਦੋ ਚਾਰ ਰੋਟੀਆਂ ਨਿਕਲਣਗੀਆਂ ਸੀਗੀਆਂ। ਦੇਖੋ, ਐਵੇਂ ਆਪਾਂ ਇਹਨੂੰ ਹੱਥਾਂ ਦੀ ਮਦਦ ਦੇ ਨਾਲ ਬੰਦ ਕਰ ਲੈਣਾ। ਹੁਣ ਹੁਣ ਆਪਾਂ ਇਹਦੇ ਉੱਤੇ ਡਿਜ਼ਾਈਨਿੰਗ ਕਰਨ ਵਾਸਤੇ ਆਪਾਂ ਇੱਕ ਬਟਰ ਨਾਈਫ ਲੈ ਲਿਆ। ਇਹਦੀ ਮਦਦ ਦੇ ਨਾਲ ਤੁਸੀਂ ਇਹਦੇ ਤੇ ਹਲਕੇ ਹਲਕੇ ਐਵੇਂ ਜਿਵੇਂ ਆਪਾਂ ਕੱਟ ਜੇ ਦਿੰਦੇ ਹੁੰਦੇ ਆ, ਐਵੇਂ ਤੁਸੀਂ ਕੱਟ ਦੇ ਸਕਦੇ ਹੋ।
ਨਾਈਫ ਦੇ ਨਾਲ ਆਪਾਂ ਕੱਟ ਪਾ ਲਏ ਸੀਗੇ, ਦੇਖੋ ਕਿੰਨੀ ਵਧੀਆ ਲੱਗਣ ਲੱਗ ਗਈ। ਹੁਣ ਇਹਦੇ ਉੱਤੇ ਮੈਂ ਇਹ ਲਿੱਤੇ ਨੇ ਤਿਲ, ਤੁਹਾਡੀ ਮਰਜ਼ੀ ਹੈ, ਤੁਸੀਂ ਲਗਾਉਣੇ ਹੈ ਤਾਂ ਵੀ ਠੀਕ ਹੈ, ਨਹੀਂ ਲਗਾਉਣੇ ਤਾਂ ਤੁਸੀਂ ਨਾ ਲਗਾਓ। ਮੈਂ ਹੁਣ ਇਹਨੂੰ ਐਵੇਂ ਕਰਕੇ ਇਹਦੇ ਉੱਤੇ ਤਿਲ ਲਗਾ ਦੂੰਗੀ, ਜਿੰਨੇ ਕੁ ਵੀ ਇਹਦੇ ਉੱਤੇ ਆਉਣਗੇ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਦਬਾ ਦਾਂਗੇ ਤਾਂ ਕਿ ਤਿਲ ਹੈ ਜਿਹੜੇ ਇਹਦੇ ਉੱਤੇ ਚੰਗੀ ਤਰ੍ਹਾਂ ਲੱਗ ਜਾਣ। ਹੁਣ ਆਪਾਂ ਇੱਧਰ ਤਵੇ ਦੇ ਉੱਤੇ ਆਪਾਂ ਘੀ ਲਗਾਇਆ ਹੋਇਆ ਸੀ, ਤਵਾ ਆਪਣਾ ਗਰਮ ਹੋ ਚੁੱਕਿਆ। ਹੁਣ ਆਪਾਂ ਇਹਨੂੰ ਐਵੇਂ ਇਹਦੇ ਉੱਤੇ ਰੱਖ ਦਾਂਗੇ। ਆਪਾਂ ਇਹਦੇ ਆਲੇ ਦੁਆਲੇ ਲਗਾ ਦਾਂਗੇ ਘੀ। ਦੇਖੋ, ਬਸ ਇਹਨੂੰ ਸਿਮ ਦੇ ਉੱਤੇ ਬਣਾਉਣਾ, ਇਹਨੂੰ ਜ਼ਿਆਦਾ ਤੇਜ਼ ਗੈਸ ਤੇ ਨਹੀਂ ਬਣਾਉਣਾ ਹੈਗਾ। ਐਵੇਂ ਹੀ ਆਪਾਂ ਆਪਣਾ ਜਿਹੜਾ ਦੂਸਰਾ ਤਿਆਰ ਕੀਤਾ ਹੈ ਉਹਨੂੰ ਵੀ ਆਪਾਂ ਐਵੇਂ ਰੱਖ ਦਾਂਗੇ। ਡਿਜ਼ਾਈਨਿੰਗ ਵੀ ਤੁਹਾਡੀ ਮਰਜ਼ੀ ਹੈ, ਕਰਨੀ ਹੈ ਨਹੀਂ ਕਰਨੀ, ਤੁਹਾਡੀ ਆਪਣੀ ਮਰਜ਼ੀ ਹੈ ਜੀ। ਬਾਕੀ ਤੁਸੀਂ ਸਿੰਪਲ ਵੀ ਰੱਖ ਸਕਦੇ ਹੋ, ਇਹ 'ਤੇ ਡਿਜ਼ਾਈਨਿੰਗ ਜਿਹੜੀ ਮਰਜ਼ੀ ਕਰ ਦਿਓ। ਮੇਨ ਹੁੰਦਾ ਕਿ ਚਲੋ ਬੱਚਿਆਂ ਨੂੰ ਅਟਰੈਕਟਿਵ ਕਰਨ ਵਾਸਤੇ ਹੁੰਦਾ। ਹੁਣ ਦੇਖੋ, ਆਪਾਂ ਇਹਦੀਆਂ ਸਾਈਡਾਂ ਚੇਂਜ ਕਰਦੇ ਜਾਣਾ, ਸਾਈਡਾਂ ਚੇਂਜ ਕਰ ਕਰਕੇ ਆਪਾਂ ਇਹਨੂੰ ਐਵੇਂ ਪਕਾ ਲੈਣਾ। ਦੇਖੋ ਕਿੰਨਾ ਵਧੀਆ ਲੱਗਣ ਲੱਗ ਗਿਆ ਹਨਾ। ਇਹਨੂੰ ਆਪਾਂ ਮਿੰਨੀ ਪੀਜ਼ਾ ਵੀ ਨਾ, ਮਿੰਨੀ ਸੱਚ ਸੌਰੀ, ਬਰਗਰ ਵੀ ਕਹਿ ਸਕਦੇ ਹਾਂ। ਇਹ ਬੱਚੇ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨੇ। ਇਹਨੂੰ ਬਸ ਇਹ ਹੈ ਵੀ ਤੁਸੀਂ ਘੀ ਲਗਾ ਕੇ ਆਪਣਾ ਪਕਾ ਲਓ ਹੌਲੀ ਹੌਲੀ।
ਦੇਖੋ ਜੀ, ਆਪਣੇ ਇਹ ਸਨੈਕਸ ਬਣ ਕੇ ਤਿਆਰ ਨੇ, ਬਹੁਤ ਜ਼ਿਆਦਾ ਯੰਮੀ ਬਣਦੇ ਨੇ ਇਹ। ਤੁਸੀਂ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਦੇ ਸਕਦੇ ਹੋ। ਇਹ ਇਹ ਆਪਾਂ ਸਰਵ ਕਰ ਰਹੇ ਹਾਂ ਟੋਮੈਟੋ ਸੌਸ ਤੇ ਮਿਓਨੀਜ਼ ਦੇ ਨਾਲ। ਤੇ ਬਾਕੀ ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਿਆ ਹੋਇਆ ਤਾਂ ਸਾਡੇ ਚੈਨਲ Aapnirasoi ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ।